ਉਧਰ ਅੰਮ੍ਰਿਤਸਰ ਪੈਟਰੋਲ ਨਹੀਂ ਮਿਲ ਰਿਹਾ ਤੁਹਾਨੂੰ
ਨਹੀਂ ਭਾਈ ਪੇਪਰ ਦੇਣ ਜਾਣਾ ਢਾਈ ਵਜੇ ਪੇਪਰ ਹੈਗਾ ਜੇ B.A. ਦਾ।
B.A. B ਚ B
ਹਾਂਜੀ ਹਾਂਜੀ ਪੇਪਰ ਦੇਣ ਜਾ ਰਹੇ ਆ ਗੱਡੀ ਬੰਦ ਹੋ ਗਈ।
ਸਾਰੇ ਥਾਂ ਪੈਟਰੋਲ ਪੰਪ ਬੰਦ ਹੋ ਗਏ ਆ ਬਹੁਤ ਮੁਸ਼ਕਿਲ ਆ ਰਹੀ ਆ ਆਉਣ ਜਾਣ 'ਚ।
ਪਹਿਲਾਂ ਕਦੇ ਵੀ ਇਹੋ ਜਿਹਾ ਨਜ਼ਾਰਾ ਨਹੀਂ ਦੇਖਿਆ ਹੋਵੇਗਾ ਕਿ ਪੈਟਰੋਲ ਪੰਪ ਨੂੰ ਜਿੰਦਾ ਲਾ ਦਿੱਤਾ ਹੋਵੇ ਜਾਂ ਪੈਟਰੋਲ ਪੰਪ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੋਵੇ। ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਂਦੇ ਆ ਜਿਹੜੇ ਪੈਟਰੋਲ ਪੰਪ ਦੇ ਦੋਨੋਂ ਰਸਤੇ ਨੇ, ਆਉਣ ਵਾਲਾ ਤੇ ਜਾਣ ਵਾਲਾ, ਇਸ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਦੋਵੇਂ ਪਾਸੇ ਜਿਹੜੇ ਟਰੱਕ ਨੇ, ਗੱਡੀਆਂ ਲਾ ਦਿੱਤੀਆਂ ਗਈਆਂ ਨੇ।
ਤੇ ਜਿੰਨਾ ਕੁ ਸਾਡੇ ਕੋਲ ਸਟਾਕ ਹੈਗਾ ਸੀ ਨਾ, ਉਹ ਅਸੀਂ ਸੇਲ ਕਰ ਚੁੱਕੇ ਹਾਂ। ਡੀਜ਼ਲ ਮੇਰੇ ਕੋਲ ਅੱਜ ਸਵੇਰ ਖਤਮ ਹੋ ਗਿਆ ਤੇ ਪੈਟਰੋਲ ਪਾਵਰ ਪੈਟਰੋਲ ਮੇਰੇ ਕੋਲ ਇੱਕ ਘੰਟਾ ਪਹਿਲਾਂ ਖਤਮ ਹੋ ਗਿਆ ਤੇ ਨਾਰਮਲ ਪੈਟਰੋਲ ਮੇਰੇ ਕੋਲ 1000 ਲੀਟਰ ਰਹਿ ਗਿਆ।
ਅ, ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਮੋਦੀ ਸਰਕਾਰ ਨੇ ਫੈਸਲਾ ਲਿਆ ਟਰੱਕ ਡਰਾਈਵਰਾਂ ਦੇ ਖਿਲਾਫ, ਪੂਰਾ ਚੱਕਾ ਜਾਮ ਹੋ ਗਿਆ, ਲੋਕ ਇੱਕ ਤਰ੍ਹਾਂ ਕਹਿ ਦਈਏ ਕਿ ਬ੍ਰੇਕਾਂ ਲੱਗ ਗਈਆਂ ਜ਼ਿੰਦਗੀ ਨੂੰ, ਇਹ ਤੁਸੀਂ ਵੀ ਉਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹਦੇ ਉੱਤੇ ਮੈਂ ਕੁਝ ਵੀ ਨਹੀਂ ਕਹਿ ਸਕਦਾ।
ਕਿਉਂ ਜੀ? ਕੇਂਦਰ ਦੀ ਮੋਦੀ ਸਰਕਾਰ ਇੱਕ ਹੁਕਮ ਸੁਣਾਉਂਦੀ ਏ ਤੇ ਲੋਕਾਂ ਦੀਆਂ ਲਾਈਨਾਂ ਲੱਗ ਜਾਂਦੀਆਂ ਨੇ। ਪਹਿਲਾਂ ਏਟੀਐਮਾਂ ਬਾਹਰ ਲਾਈਨਾਂ ਲੱਗੀਆਂ ਜਦੋਂ ਨੋਟਬੰਦੀ ਕੀਤੀ ਗਈ, ਤੇ ਹੁਣ ਪੈਟਰੋਲ ਪੰਪਾਂ ਦੇ ਬਾਹਰ ਲਾਈਨਾਂ ਲੱਗ ਰਹੀਆਂ ਨੇ ਕਿਉਂਕਿ ਪੈਟਰੋਲ ਬੰਦੀ ਹੋ ਗਈ ਹੈ। ਇਹ ਸਭ ਕੁਝ ਹੋਇਆ ਹੈ ਟਰੱਕ ਚਾਲਕਾਂ ਦੀ ਹੜਤਾਲ ਦੇ ਕਾਰਨ। ਟਰੱਕ ਚਾਲਕ ਹੜਤਾਲ ਤੇ ਚਲੇ ਗਏ ਨੇ। ਪੂਰੇ ਦੇਸ਼ 'ਚ ਟਰੱਕ ਚਾਲਕਾਂ ਨੇ ਚੱਕਾ ਜਾਮ ਕਰ ਦਿੱਤਾ ਹੈ। ਟਰੱਕ ਚਾਲਕ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਨੇ ਟਰੱਕ ਚਾਲਕਾਂ ਖਿਲਾਫ ਇੱਕ ਕਾਨੂੰਨ ਪਾਸ ਕੀਤਾ ਹੈ, ਜਿਸ ਮੁਤਾਬਕ ਜੇਕਰ ਕੋਈ ਵੀ ਟਰੱਕ ਚਾਲਕ ਜਾਂ ਕੋਈ ਵਾਹਨ ਮਾਲਕ ਹਿੱਟ ਐਂਡ ਰਨ the case ਬਣਦਾ ਹੈ ਉਸ ਮਾਲਕ ਦੇ ਉੱਪਰ, ਤਾਂ ਉਸ ਨੂੰ 10 ਸਾਲ ਦੀ ਸਜ਼ਾ ਤੇ 10 ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਵੇਗਾ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਪੈਟਰੋਲ ਪੰਪ ਦੇ ਉੱਤੇ ਲੋਕਾਂ ਦੀ ਲਾਈਨ ਲੱਗੀ ਹੋਈ ਹੈ, ਜਿਵੇਂ ਕਿ ਨੋਟਬੰਦੀ ਸਮੇਂ ਲੱਗੀ ਹੁੰਦੀ ਸੀ ਏਟੀਐਮ ਦੇ ਬਾਹਰ ਲੋਕਾਂ ਦੀ ਲਾਈਨ, ਉਸੇ ਤਰ੍ਹਾਂ ਜੋ ਲੋਕ ਨੇ ਹੱਥ 'ਚ ਬੋਤਲਾਂ ਲੈ ਕੇ ਪੈਟਰੋਲ ਪਵਾਉਣ ਲਈ ਖੜੇ ਨੇ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਉਹ ਕਿਉਂ ਇੱਥੇ ਲਾਈਨ ਲਾਈਨ ਖੜੇ ਨੇ, ਤੇ ਦੇਖਦੇ ਹਾਂ, ਪੁੱਛਦੇ ਹਾਂ ਕਿਸੇ ਨੂੰ। ਬਾਈ, ਕਿੱਥੋਂ ਆਏ ਹੋ?
ਭਾਈ ਅੰਮ੍ਰਿਤਸਰੋਂ।
ਅੱਛਾ, ਪੈਟਰੋਲ ਲੈਣਾ ਹੈ?
ਬਿਲਕੁਲ ਬਿਲਕੁਲ ਭਾਈ।
ਇੰਨੀ ਦੂਰ ਕਿੰਨੀ ਦੂਰ ਆਏ ਹੋ ਪੈਟਰੋਲ ਲੈਣ?
ਇੱਥੇ ਭਾਈ ਘੱਟੋ ਘੱਟ ਵੀਹ ਕਿਲੋਮੀਟਰ ਆ ਗਏ ਆ।
ਅੱਛਾ ਕਿੰਨੇ ਦਾ ਪੈਟਰੋਲ ਲੈਣਾ ਹੈ ਉਧਰ ਅੰਮ੍ਰਿਤਸਰ ਪੈਟਰੋਲ ਨਹੀਂ ਮਿਲ ਰਿਹਾ ਤੁਹਾਨੂੰ
ਸੌ ਰੁਪਏ ਦਾ ਹੀ ਪੈਣਾ ਭਾਈ। ਨਹੀਂ ਭਾਈ ਪੇਪਰ ਦੇਣ ਜਾਣਾ ਢਾਈ ਵਜੇ ਪੇਪਰ ਹੈਗਾ ਜੇ B.A. ਦਾ।
B.A. B ਚ B
ਹਾਂਜੀ ਹਾਂਜੀ ਪੇਪਰ ਦੇਣ ਜਾ ਰਹੇ ਆ ਗੱਡੀ ਬੰਦ ਹੋ ਗਈ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਬ- ਅ, ਵਿਦਿਆਰਥੀ ਸੀ ਇੱਕ ਜਿਹੜੇ B.A. ਦਾ ਪੇਪਰ ਦੇਣ ਜਾਣਾ ਹੈ ਪਰ ਹੁਣ ਉਹਦਾ ਸਿਰਫ ਪੈਟਰੋਲ ਕਾਰਨ ਉਹ ਕਹਿ ਰਿਹਾ ਕਿ ਮੈਂ 30 40 ਕਿਲੋਮੀਟਰ ਅ, ਜਿਹੜਾ ਪੈਟਰੋਲ ਦੀ ਬੋਤਲ ਭਰਵਾਉਣ ਆਇਆ ਕਿਉਂਕਿ ਪੈਟਰੋਲ ਅੰਮ੍ਰਿਤਸਰ 'ਚ ਨਹੀਂ ਮਿਲ ਰਿਹਾ। ਇੱਧਰ ਬਾਈ ਜਿਹੜੇ ਖੜੇ ਨੇ ਲਾਈਨ ਲਾਈਨ ਵਹੀਕਲਾਂ ਤੇ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿੱਥੋਂ ਆਏ ਹੋ?
ਮੱਲੀਆਂ ਤੋਂ ਹੀ ਆ ਭਾਅ ਜੀ।
ਅੱਛਾ ਜੀ ਕੀ ਤੁਸੀਂ ਪੈਟਰੋਲ ਅ, ਮਿਲ ਨਹੀਂ ਰਿਹਾ ਕਿਸੇ ਹੋਰ ਪਾਸੇ
ਮਿਲ ਨਹੀਂ ਰਿਹਾ ਭਾਅ ਜੀ ਸਾਰੇ ਥਾਂ ਪੈਟਰੋਲ ਪੰਪ ਬੰਦ ਹੋ ਗਏ ਆ ਬਹੁਤ ਮੁਸ਼ਕਿਲ ਆ ਰਹੀ ਆ ਆਉਣ ਜਾਣ 'ਚ।
ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਤਕਰੀਬਨ ਹਰ ਇੱਕ ਨੂੰ ਹੀ ਇਸ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਅਸੀਂ ਤੁਹਾਨੂੰ ਤਸਵੀਰਾਂ ਉਧਰ ਵੀ ਦਿਖਾਵਾਂਗੇ ਕਿਉਂਕਿ ਪੈਟਰੋਲ ਪੰਪ ਆ ਜਿਹੜਾ ਇਹਨੂੰ ਜਿੰਦਾ ਲਾ ਦਿੱਤਾ ਗਿਆ ਹੈ। ਤੁਸੀਂ ਸ਼ਾਇਦ ਪਹਿਲਾਂ ਕਦੇ ਵੀ ਇਹੋ ਜਿਹਾ ਨਜ਼ਾਰਾ ਨਹੀਂ ਦੇਖਿਆ ਹੋਵੇਗਾ ਕਿ ਪੈਟਰੋਲ ਪੰਪ ਨੂੰ ਜਿੰਦਾ ਲਾ ਦਿੱਤਾ ਹੋਵੇ ਜਾਂ ਪੈਟਰੋਲ ਪੰਪ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੋਵੇ। ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਂਦੇ ਆ ਜਿਹੜੇ ਪੈਟਰੋਲ ਪੰਪ ਦੇ ਦੋਨੋਂ ਰਸਤੇ ਨੇ, ਆਉਣ ਵਾਲਾ ਤੇ ਜਾਣ ਵਾਲਾ, ਇਸ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਦੋਵੇਂ ਪਾਸੇ ਜਿਹੜੇ ਟਰੱਕ ਨੇ, ਗੱਡੀਆਂ ਲਾ ਦਿੱਤੀਆਂ ਗਈਆਂ ਨੇ ਤੇ ਰਸਤਿਆਂ ਨੂੰ ਬੰਦ ਕਰ ਦਿੱਤਾ ਗਿਆ, ਕਿਸੇ ਨੂੰ ਵੀ ਨਹੀਂ ਆਉਣ ਦਿੱਤਾ ਜਾ ਰਿਹਾ। ਸਾਡੀ ਹੁਣ ਤੋਂ ਥੋੜਾ ਚਿਰ ਪਹਿਲਾਂ ਹੀ ਅਸੀਂ ਜਦੋਂ ਅਹ, ਪੈਟਰੋਲ ਪੰਪ ਦੇ ਚਾਲਕਾਂ ਨਾਲ ਗੱਲਬਾਤ ਕੀਤੀ, ਮਾਲਕਾਂ ਨਾਲ, ਤਾਂ ਉਹ ਕਹਿੰਦੇ ਸਾਡੇ ਕੋਲ ਪੈਟਰੋਲ ਹੀ ਨਹੀਂ ਬਚਿਆ। ਇੱਕ ਵਾਰ ਫਿਰ ਤੋਂ ਅਸੀਂ ਦ- ਕੋਸ਼ਿਸ਼ ਕਰਦੇ ਹਾਂ ਕਿ ਪੈਟਰੋਲ ਪੰਪ ਦੇ ਜੋ ਮਾਲਕ ਨੇ, ਮੈਨੇਜਰ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਉਹਨਾਂ ਤੋਂ ਪੁੱਛਦੇ ਹਾਂ ਕਿ ਆਖਿਰ ਕਿਉਂ ਇਹ ਪੈਟਰੋਲ ਪੰਪ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ ਹੈ। ਆਪਾਂ ਦ- ਸੁਣਦੇ ਹਾਂ ਕਿ ਬਾਈ ਜੀ ਕੀ ਕਹਿ ਰਹੇ ਨੇ। ਬਾਈ ਜੀ ਹਾਂਜੀ, ਇਹ ਕਿਵੇਂ ਬੰਦ ਕਿਉਂ ਕਰ ਰੱਖਿਆ ਪੰਪ?
ਸਤਿ ਸ਼੍ਰੀ ਅਕਾਲ ਜੀ। ਨਹੀਂ ਜੀ, ਪੰਪ ਨਹੀਂ ਬੰਦ ਹੈਗਾ, ਪੰਪ ਪਿੱਛੇ ਸਟ੍ਰਾਈਕ ਚੱਲਦੀ ਆ, ਉਹਦਾ ਕਰਕੇ ਸਾਨੂੰ ਡੀਜ਼ਲ ਪੈਟਰੋਲ ਸੰਡੇ ਤੋਂ ਬਾਅਦ ਨਹੀਂ ਮਿਲਿਆ।
ਜੀ।
ਤੇ ਜਿੰਨਾ ਕੁ ਸਾਡੇ ਕੋਲ ਸਟਾਕ ਹੈਗਾ ਸੀ ਨਾ, ਉਹ ਅਸੀਂ ਸੇਲ ਕਰ ਚੁੱਕੇ ਹਾਂ।
ਜੀ
ਡੀਜ਼ਲ ਮੇਰੇ ਕੋਲ ਅੱਜ ਸਵੇਰ ਖਤਮ ਹੋ ਗਿਆ ਤੇ ਪੈਟਰੋਲ ਪਾਵਰ ਪੈਟਰੋਲ ਮੇਰੇ ਕੋਲ ਇੱਕ ਘੰਟਾ ਪਹਿਲਾਂ ਖਤਮ ਹੋ ਗਿਆ ਤੇ ਨਾਰਮਲ ਪੈਟਰੋਲ ਮੇਰੇ ਕੋਲ 1000 ਲੀਟਰ ਰਹਿ ਗਿਆ।
ਜੀ ਜੀ
ਉਹ 100 100 50 50 ਦਾ ਕਰਕੇ ਕਸਟਮਰਾਂ ਨੂੰ ਪਾ ਰਹੇ ਕਿ ਆਪਾਂ ਆਪਣੇ ਘਰੀ ਜਾ ਸਕਣ, ਇਸ ਕਰਕੇ ਆ ਜੀ।
ਜੀ ਜੀ। ਤੇ ਸੀਐਨਜੀ ਵਗੈਰਾ ਸਭ ਕੁਝ ਖਤਮ ਹੈਗੀ ਆ।
ਨਹੀਂ, ਸੀਐਨਜੀ ਹੈਗੀ ਆ।
ਫਿਰ ਇਹ ਜੋ ਜੋ ਤੁਸੀਂ ਬੰਦ ਕੀਤਾ ਹੋਇਆ ਇਹ ਦੋਨੋਂ ਪਾਸੇ ਲਾ ਰੱਖੇ ਨੇ, ਫਿਰ ਜੇ ਕਿਸੇ ਨੇ ਆਉਣਾ ਹੋਵੇ ਸੀਐਨਜੀ ਪਵਾਉਣ
ਉਹ ਮੇਰੇ ਬੰਦੇ ਖੜੇ ਆ ਜੀ ਉਹ ਸਾਈਡ ਤੇ, ਉਹ ਜੇ ਸੀਐਨਜੀ ਦੀ ਗੱਡੀ ਤੇ ਅੰਦਰ ਆ ਜਾਂਦੀ ਆ।
ਜੀ। ਜੀ।
ਜੇ ਸਾਰੇ ਕਸਟਮਰ ਅੰਦਰ ਆਉਂਦੇ, ਅੰਦਰ ਆਣ ਕੇ ਫਿਰ ਉਹ ਲੜ- ਝਗੜਾ ਕਰਦੇ ਆ ਕਿ ਅਸੀਂ ਜਾਣ ਕੇ ਬੰਦ ਕੀਤਾ ਹੈਗਾ।
ਅ, ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਮੋਦੀ ਸਰਕਾਰ ਨੇ ਫੈਸਲਾ ਲਿਆ ਟਰੱਕ ਡਰਾਈਵਰਾਂ ਦੇ ਖਿਲਾਫ, ਪੂਰਾ ਚੱਕਾ ਜਾਮ ਹੋ ਗਿਆ, ਲੋਕ ਇੱਕ ਤਰ੍ਹਾਂ ਕਹਿ ਦਈਏ ਕਿ ਬ੍ਰੇਕਾਂ ਲੱਗ ਗਈਆਂ ਜ਼ਿੰਦਗੀ ਨੂੰ, ਇਹ ਤੁਸੀਂ ਉਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹਦੇ ਉੱਤੇ ਮੈਂ ਕੁਝ ਵੀ ਨਹੀਂ ਕਹਿ ਸਕਦਾ।
ਕਿਉਂ ਜੀ?
ਨਹੀਂ
ਕਿਉਂਕਿ ਤੁਹਾਡਾ ਵੀ ਕੰਮ ਉਹਨਾਂ ਨਾਲ ਹੀ ਚੱਲਦਾ ਨਾ, ਟਰੱਕ ਡਰਾਈਵਰਾਂ ਨਾਲ।
ਨਹੀਂ, ਬਿਲਕੁਲ ਉਹਨਾਂ ਨਾਲ ਹੀ ਚੱਲਦਾ, ਜਿੱਥੇ ਜੇ ਕੋਈ ਗਲਤੀਆਂ ਤੇ ਉਹਨਾਂ ਨੂੰ ਠੀਕ ਕਰ ਦਿੱਤਾ ਜਾਣਾ ਚਾਹੀਦਾ ਕਿ ਪਬਲਿਕ ਇਸ ਤਰ੍ਹਾਂ ਡਰਾਈਵਰ ਯੂਨੀਅਨ ਦੇ ਨਾਲ ਮਤਲਬ ਕਿ ਜ਼ਿਆਦਾ ਸਾਰੇ ਹਰ ਘਰ ਹੁਣ ਦੁਖੀ ਹੋ ਗਿਆ।
ਨਹੀਂ, ਉਹ ਕੱਲਾ ਟਰੱਕ ਡਰਾਈਵਰਾਂ ਲਈ ਨਹੀਂ ਨਾ ਹੈਗਾ ਕਾਨੂੰਨ, ਉਹ ਸਭ ਲਈ ਆ। ਉਹ ਅਗਰ ਸਾਡੇ ਤੋਂ ਵੀ ਕੋਈ ਗਲਤੀ ਹੁੰਦੀ ਆ।
ਸਾਰਿਆਂ ਲਈ ਹੈ, ਸਾਰਿਆਂ ਲਈ ਹੈ, ਬਿਲਕੁਲ ਜੀ, ਬਿਲਕੁਲ ਜੀ। ਕਿ ਜੇ ਕੋਈ ਉਹਦੇ ਵਿੱਚ ਕਰਨ ਵਾਲੀ ਆ ਸੋਧ ਤੇ ਉਹ ਜ਼ਰੂਰ ਕਰਨੀ ਚਾਹੀਦੀ ਆ, ਅਸੀਂ ਤੇ ਇਹ ਅਪੀਲ ਕਰ ਸਕਦੇ ਹਾਂ ਜੀ।
ਤਾਂ ਇਸ ਚ- ਪੰਪ ਜੋ ਮਾਲਕ ਸੀਗੇ, ਇਹਨਾਂ ਦਾ ਕਹਿਣਾ ਹੈ ਕਿ ਪੈਟਰੋਲ ਦਾ ਜੋ ਇਹਨਾਂ ਕੋਲ ਸਟਾਕ ਹੈ ਉਹ ਬਿਲਕੁਲ ਖਤਮ ਹੋ ਚੁੱਕਿਆ ਹੈ। ਸਿਰਫ ਕੁਝ ਘੰਟਿਆਂ ਦਾ ਹੀ ਅ, ਜੋ ਕਹਿ ਰਹੇ ਸਕਦੇ ਨੇ ਵੀ ਪੈਟਰੋਲ ਬਚਿਆ ਆ, 5-700 ਲੀਟਰ ਦੱਸ ਰਹੇ ਨੇ ਇਹ ਕਿ ਸਾਡੇ ਕੋਲ ਬਚਿਆ ਆ, ਬਾਕੀ ਸਭ ਕੁਝ ਸਟਾਕ ਖਤਮ ਹੋ ਗਿਆ ਹੈ। ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਕਿ ਕਿਵੇਂ ਲੋਕ ਲਾਈਨਾਂ 'ਚ ਲੱਗੇ ਨੇ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇ ਇੱਕ ਦੋ ਦਿਨ ਹੋਰ ਇਹੀ ਅ, ਹਾਲਾਤ ਰਹੇ ਤਾਂ ਸ਼ਾਇਦ ਪੂਰਾ ਹੀ ਜੋ ਭਾਰਤ ਹੈ ਉਹ ਪੂਰਾ ਬੰਦ ਹੋ ਜਾਊਗਾ ਜਾਂ ਕਹਿ ਦਈਏ ਕਿ ਉਹਨੂੰ ਬ੍ਰੇਕਾਂ ਲੱਗ ਜਾਣਗੀਆਂ। ਜੰਡਿਆਲਾ ਗੁਰੂ ਤੋਂ ਦਵਿੰਦਰ ਸਿੰਘ ਜੱਸੋਵਾਲ, Central Punjab TV।